ਵਾਹ ਜੀ ਵਾਹ, ਆਹ ਸੰਗਤ ਸਾਈਕਲਾਂ ਤੇ ਆਈ ਆ ਸਾਡੇ ਕੋਲੇ। ਇਹਨਾਂ ਨੂੰ ਆਪਾਂ ਪੁੱਛਦੇ ਆਂ ਵੀ ਕਿੱਥੋਂ ਆਏ ਨੇ। ਕਿਸਾਨ ਭਰਾਵੋ, ਕਿੱਥੋਂ ਆਏ ਹੋ ਤੁਸੀਂ? ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਪਿੰਡ ਗਦਾਈਆ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਤੋਂ ਆਏ ਆਂ ਜੀ।
ਤਕਰੀਬਨ ਕਿੰਨੇ ਕੁ ਕਿਲੋਮੀਟਰ ਪੈ ਗਿਆ ਉਰੋਂ?
ਘੱਟੋ ਘੱਟ ਸਾਨੂੰ 2 ਘੰਟੇ ਲੱਗ ਗਏ, 4 ਵਜੇ ਤੁਰੇ ਸੀ ਜੀ ਅਸੀਂ।
2 ਘੰਟੇ ਲੱਗ ਗਏ ਜੀ।
ਹੁਣ ਟਾਈਮ ਦੇਖ ਲਓ ਕੀ ਹੋ ਗਿਆ ਹੋਊਗਾ ਜੀ।
2 ਘੰਟਿਆਂ ਦਾ ਸਫ਼ਰ ਤੈਅ ਕਰਕੇ ਮੇਰੇ ਵੀਰ ਗਦਾਈਏ ਪਿੰਡ ਤੋਂ ਉਰੇ ਆਏ ਨੇ, ਤਕਰੀਬਨ 40 ਕਿਲੋਮੀਟਰ ਬਾਟ ਮੰਨ ਕੇ ਚੱਲੋ। ਆਹ ਦੇਖੋ, ਦੋਨੇ ਵੀਰ ਮੇਰੇ ਸਾਈਕਲ ਤੇ ਲੰਗਰ ਦੇ ਵਿੱਚ ਪਹੁੰਚੇ ਨੇ ਨਾਭੇ ਬਲਾਕ ਦੇ ਵਿੱਚ। ਧੰਨਵਾਦ ਕਰਦੇ ਆਂ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਖਰਚਾ ਵੀ ਬਚਾਇਆ ਤੇ ਆਪਣੀ ਡਿਊਟੀ ਵੀ ਨਿਭਾਈ ਆ ਝੰਡੇ ਲੈ ਕੇ। ਤੁਸੀਂ ਜੀ ਅੱਜ ਉਰੇ ਕੀ ਕਰੋਗੇ?
ਰਾਤ ਨੂੰ ਡਿਊਟੀ ਵੀ ਨਿਭਾਵਾਂਗੇ ਜੀ। ਜਿੱਥੇ ਵੀ ਸਾਡੀ ਡਿਊਟੀ ਲਾਵੋਗੇ, ਅਸੀਂ ਹਾਜ਼ਰ ਹਾਂ ਜੀ।
ਨਾਭਾ ਬਲਾਕ ਦੇ ਗਦਾਈਏ ਪਿੰਡ ਤੋਂ ਆਪਦੀ ਡਿਊਟੀ ਨੂੰ ਸਹੀ ਮੰਨਦੇ ਹੋਏ ਨਿਭਾਉਣ ਵਾਸਤੇ ਆਪਣੇ ਲੰਗਰ ਦੇ ਵਿੱਚ ਦਬਲਾਣ ਸਟੇਸ਼ਨ ਤੇ ਪਹੁੰਚੇ ਨੇ। 2 ਘੰਟੇ ਲੱਗੇ ਨੇ ਸਾਈਕਲ ਤੇ ਆਉਣ ਵਾਸਤੇ ਇਹਨਾਂ ਨੂੰ। ਹੁਣ ਇਹ ਰਾਤ ਨੂੰ ਇੱਥੇ ਪਹਿਰਾ ਵੀ ਦੇਣਗੇ। ਆਓ ਜੀ, ਅੱਗੇ ਸਾਈਕਲ ਖੜਾਓ। ਆ ਭਰਾਵੋ, ਸੋਚ ਲਓ, ਕੰਮ ਸਾਰੇ ਕਿਸਾਨਾਂ ਦਾ, ਕਿਸ ਤਰ੍ਹਾਂ ਕਿਸਾਨ ਮਿਹਨਤ ਕਰਦੇ ਨੇ, ਸਾਈਕਲਾਂ ਤੇ ਆਏ ਨੇ। 2 ਘੰਟੇ ਲੱਗੇ ਨੇ ਆਉਣ ਵਾਸਤੇ, 40 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਭਰਾਵੋ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।